ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਾਂ ਹੁੰਦੀ ਏ ਗਾਂ ਬੱਕਰੀਆਂ ਵਾਲੇ। ਹੱਸਣਾ ਨਹੀਂ ਕਿਸੇ ਨੇ। ਉਹ ਗਾਂ ਹੁੰਦੀ ਜੇ ਗਾਂ ਬੱਕਰੀਆਂ ਵਾਲਿਓ, ਗਾਂ ਹੁੰਦੀ ਜੇ ਗਾਂ ਬੱਕਰੀਆਂ ਵਾਲਿਓ, ਗਾਂ ਮੇਰੀ ਦੀ ਪਿੱਠ ਤੇ ਫੋੜਾ, 2 ਗਿਟਾ ਲੰਮਾ ਤੇ 3 ਫੁੱਟ ਚੌੜਾ, ਉੱਤੇ ਠੁੰਗੇ ਮਾਰਨ ਕਾਂ ਬੱਕਰੀਆਂ ਵਾਲਿਓ। ਗਾਂ ਹੁੰਦੀ ਜੇ ਗਾਂ ਬੱਕਰੀਆਂ ਵਾਲਿਓ। ਗਾਂ ਮੇਰੀ ਨੇ ਦਿੱਤਾ ਵੱਛਾ, ਵੱਛਾ ਖਾ ਗਿਆ ਮੇਰਾ ਕੱਛਾ। ਗਾਂ ਮੇਰੀ ਨੇ ਦਿੱਤਾ ਵੱਛਾ, ਵੱਛਾ ਖਾ ਗਿਆ ਰਾਜੇ ਦਾ ਕੱਛਾ। ਹੁਣ ਮੈਂ ਕਿੱਥੋਂ ਪਾ ਬੱਕਰੀਆਂ ਵਾਲਿਓ, ਗਾਂ ਹੁੰਦੀ ਜੇ ਗਾਂ ਬੱਕਰੀਆਂ ਵਾਲਿਓ। ਗਾਂ ਮੇਰੀ ਐ ਪੰਜ ਕਲਿਆਣੀ, ਲੱਤੋਂ ਲੰਗੀ ਅੱਖੋਂ ਕਾਣੀ, ਉੱਤੇ ਠੁੰਗੇ ਮਾਰਨ ਕਾਂ ਬੱਕਰੀਆਂ ਵਾਲਿਓ।